ਬਾਬਾ ਜੀ, ਪਹਿਲਾਂ ਤਾਂ ਤੁਹਾਡਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਜਿਹੜੇ ਤੁਸੀਂ ਅੱਠ ਮਹੀਨਿਆਂ ਤੋਂ ਲਗਾਤਾਰ ਸੰਘਰਸ਼ ਚੱਲ ਰਿਹਾ ਹੈ, ਉਹ 'ਚ ਫਤਿਹ ਹਾਸਲ ਕੀਤੀ ਹੈ, ਉਹਦੇ ਵਿਸ਼ੇ ਤੁਸੀਂ ਕੀ ਕਹੋਗੇ ਜੀ?
ਧੰਨਵਾਦ ਜੀ ਪੱਤਰਕਾਰ ਭਾਈਚਾਰੇ ਦਾ, ਕਿਉਂਕਿ ਬੜਾ ਵੱਡਾ ਸਹਿਯੋਗ ਪੱਤਰਕਾਰ ਭਾਈਚਾਰੇ ਨੇ ਸਾਨੂੰ ਦਿੱਤਾ ਹੈ। ਤੇ ਕੱਲ ਦੋ ਸੌ ਸੱਠਵਾਂ ਦਿਨ ਸੀ ਜਦੋਂ ਮੁੱਖ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ ਤੇ ਇੱਕ ਵਧੀਆ ਮਾਹੌਲ ਦੇ ਵਿੱਚ ਮੁਲਾਕਾਤ ਹੋਈ, ਤੇ ਜਿਹੜੀ ਗੱਲ ਅਸੀਂ ਉਹਨਾਂ ਸਾਹਮਣੇ ਰੱਖਣੀ ਚਾਹੁੰਦੇ ਸਨ, ਉਹਨਾਂ ਨੇ ਪੂਰਾ ਸਮਾਂ ਦੇ ਕੇ ਉਹ ਗੱਲ ਸੁਣੀ ਤੇ ਉਹਦੇ ਉੱਤੇ ਐਕਸ਼ਨ ਵੀ ਤੁਰੰਤ ਲਿਆ। ਜੋ ਸਾਡੀ ਮੰਗ ਸੀਗੀ, ਇੱਕੋ ਇੱਕ ਮੰਗ ਕਿ ਪੰਜਾਬ ਸਰਕਾਰ ਆਪਣਾ ਸਟੇਟ ਐਕਟ ਜਿਹੜਾ ਹੈ ਉਹ ਤਿਆਰ ਕਰੇ। ਸੋ ਸਟੇਟ ਐਕਟ ਦਾ ਖਰੜਾ ਜਿਹੜਾ ਪਿੱਛੇ ਅਸੀਂ ਪਿਛਲੇ ਮਹੀਨੇ ਐਡਵੋਕੇਟਸ ਦੀ ਟੀਮ ਦੇ ਰਾਹੀਂ ਤਿਆਰ ਕਰਕੇ ਉਹਨਾਂ ਨੂੰ ਦਿੱਤਾ ਹੋਇਆ ਸੀਗਾ, ਉਹਦੇ ਬਾਰੇ ਡਿਸਕਸ਼ਨ ਹੋਈ। ਉਹਦੇ ਵਿੱਚ ਜਿਹੜਾ ਕੋਈ ਇੱਕ ਦੋ ਪੁਆਇੰਟਸ ਇਦਾਂ ਦੇ ਸੀਗੇ ਜਿਹੜੇ ਕੁਝ ਚੇਂਜ ਕਰਨ ਦੀ ਲੋੜ ਹੋਏਗੀ, ਉਹ ਏਜੀ ਸਾਹਿਬ ਨੂੰ ਬੁਲਾ ਕਰਕੇ ਉਹਦੇ ਉੱਤੇ ਵੀ ਕੰਮ ਸ਼ੁਰੂ ਹੋ ਚੁੱਕਾ ਹੈ। ਤੇ ਇੱਕ ਬੜੀ ਅੱਛੀ ਖਬਰ ਜਿਹੜੀ ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਦੇਣਾ ਚਾਹੁੰਦੇ ਹਾਂ ਕਿ ਆਉਂਦੀ ਦਸ ਤਰੀਕ ਨੂੰ, ਦਸ ਜੁਲਾਈ ਨੂੰ ਕੈਬਨਿਟ ਦੀ ਮੀਟਿੰਗ ਹੋਏਗੀ, ਜਿਹਦੇ ਵਿੱਚ ਕਿ ਇਹ ਸਟੇਟ ਐਕਟ ਜਿਹੜਾ ਹੈ ਉਹ ਪਾਸ ਹੋ ਜਾਏਗਾ। ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਇਹਨੇ ਜਾਣਾ ਤੇ ਫਿਰ ਇਹ ਕਾਨੂੰਨ ਜਿਹੜਾ ਪੰਜਾਬ ਦੇ ਵਾਸਤੇ ਬਣੇਗਾ। ਰਾਜਪਾਲ ਸਾਹਿਬ ਦੀ ਮਨਜ਼ੂਰੀ ਜਿਹੜੀ ਹੈ ਉਹ ਚਾਹੀਦੀ ਹੋਏਗੀ। ਉਹਦੇ ਵਾਸਤੇ ਵੀ ਉਹਨਾਂ ਬੜੀ ਸੁਹਿਰਦਤਾ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਪਰਸਨਲ ਅਟੈਂਸ਼ਨ ਲੈ ਕੇ ਇਹਨੂੰ ਪੂਰਾ ਕਰਨ ਦਾ ਜਿਹੜਾ ਇੱਕ ਉਹਨਾਂ ਨੇ ਵਾਅਦਾ ਕੀਤਾ। ਸਾਡੇ ਵਾਸਤੇ ਇੱਕ ਸਕੂਨ ਦੀ ਗੱਲ ਹੈ। ਅਸੀਂ ਮਹਿਸੂਸ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਲਦੀ ਆਪਣੇ ਇਹਨਾਂ ਬਚਨਾਂ ਦੇ ਉੱਤੇ ਫੁੱਲ ਚੜਾਉਣ, ਕਿਉਂਕਿ ਉਹਨਾਂ ਨੇ ਪ੍ਰੈਸ ਨੋਟ ਜਾਰੀ ਕਰਕੇ ਵੀ ਇਹ ਜਿਹੜੀ ਗੱਲ ਹੈ ਪੰਜਾਬ ਦੇ ਲੋਕਾਂ ਨਾਲ ਸਾਂਝੀ ਕੀਤੀ ਹੈ। ਸੋ ਇੱਕ ਜਿਹੜਾ ਮੋਰਚਾ ਲੱਗਿਆ ਹੋਇਆ ਸੀ ਪਿਛਲੇ ਬਾਰਾਂ ਅਕਤੂਬਰ ਤੋਂ ਲੈ ਕੇ, ਜਿਹੜਾ ਲਗਾਤਾਰ ਚੱਲਦਾ ਹੋਇਆ ਮੋਰਚਾ, ਮੈਂ ਸਮਝਦਾ ਉਹਦੇ ਵਾਸਤੇ ਇੱਕ ਚੰਗੀ ਖਬਰ ਆਈ ਹੈ। ਸਾਰੇ ਵੀਰਾਂ ਦੇ ਚਿਹਰਿਆਂ ਤੇ ਜਿਹੜੀ ਨਿਰਾਸ਼ਾ ਸੀ ਉਹ ਦੂਰ ਹੋ ਚੁੱਕੀ ਹੈ। ਇੱਕ ਆਸ ਦੀ ਕਿਰਨ ਜਾਗੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਐਸੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਹੋ ਰਹੀ ਹੈ ਕਿ ਕੋਈ ਇੱਥੇ ਬੇਅਦਬੀ ਕਰਨ ਦਾ ਹੀਲਾ ਨਾ ਕਰ ਸਕੇ। ਜਿਹੜੇ ਲਫ਼ਜ਼ ਉਹਨਾਂ ਨੇ ਵਰਤੇ ਸੀ, ਉਹ ਕਹਿੰਦੇ ਆ ਅਸੀਂ ਚਾਹੁੰਦੇ ਹਾਂ ਕਿ ਇੱਕ ਮਿਸਾਲੀ ਸਜ਼ਾ ਹੋਏ, ਕਿ ਇੱਕ ਬੰਦੇ ਨੂੰ, ਇੱਕ ਦੁਸ਼ਟ ਨੂੰ ਜੇ ਸਜ਼ਾ ਹੋ ਜੇ ਤੇ ਬਾਕੀ ਸਾਰਿਆਂ ਨੂੰ ਕੰਨ ਹੋ ਜਾਣ, ਕੋਈ ਇੱਧਰ ਨੂੰ ਮੂੰਹ ਹੀ ਨਾ ਕਰ ਸਕੇ। ਜਿਵੇਂ ਕਿ ਪਹਿਲਾਂ ਵੀ ਉਹਨਾਂ ਨੇ ਜਿਹੜੀ ਗੱਲ ਕਹੀ ਸੀ, ਜਿਹਦੇ ਤੋਂ ਅਸੀਂ ਉਹਨਾਂ ਨੂੰ ਸਵਾਲ ਕਰਦੇ ਸੀ, ਉਹ ਸਵਾਲ ਦਾ ਜਵਾਬ ਕੱਲ ਉਹਨਾਂ ਨੇ ਸਾਨੂੰ ਦਿੱਤਾ ਹੈ। ਤੇ ਸਾਨੂੰ ਲੱਗਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਦਸ ਜੁਲਾਈ ਨੂੰ ਜਿਹੜਾ ਹੈ ਜਿਹੜੀ ਕੈਬਨਿਟ ਮੀਟਿੰਗ ਆ ਉਹਦੇ ਵਿੱਚ ਉਹ ਕੈਬਨਿਟ ਵੱਲੋਂ ਇਹਨੂੰ ਮਨਜ਼ੂਰੀ ਦੇ ਦਿੱਤੀ ਜਾਏਗੀ।
ਨਹੀਂ, ਹੁਣ ਐਡੇ ਫੈਸਲੇ ਤੋਂ ਬਾਅਦ ਭਾਈ ਗੁਰਜੀਤ ਸਿੰਘ ਟਾਵਰ ਤੇ ਬੈਠੇ ਨੇ ਨੌਂ ਮਹੀਨਿਆਂ ਤੋਂ, ਹੁਣ ਉਹਨਾਂ ਦਾ ਭਾਈ ਗੁਰਜੀਤ ਸਿੰਘ ਦਾ ਕੀ ਕਹਿਣਾ ਜੀ ਅੱਗੇ?
ਦੇਖੋ ਜੀ, ਭਾਈ ਗੁਰਜੀਤ ਸਿੰਘ ਆਪਣੇ ਫੈਸਲੇ ਤੇ ਅਡਿੱਗ ਨੇ। ਉਹਨਾਂ ਨੇ ਤਾਂ ਆਪਾਂ ਪਤਾ ਹੀ ਹੈ ਕਿ ਕਿੰਨੇ ਖਤਰਨਾਕ ਹਾਲਾਤਾਂ 'ਚੋਂ ਤਰਤਾਲੀ ਤੱਕ ਪਲਸ ਚਲੀ ਗਈ ਸੀ, ਪਰ ਉਹ ਆਪਣੇ ਫੈਸਲੇ ਤੇ ਅਡਿੱਗ ਸੀਗੇ ਕਿ ਕਾਨੂੰਨ ਬਣੇਗਾ ਤੇ ਥੱਲੇ ਆਉਣਗੇ। ਕੱਲ ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦਾ ਖਿਆਲ ਕਰੋ, ਇਲਾਜ ਕਰਾਓ, ਕਿ ਜਿਹੜਾ ਸੁਪਨਾ ਉਹਨਾਂ ਨੇ ਲਿਆ ਉਹ ਆਪਣੇ ਅੱਖੀਂ ਹੁੰਦਾ ਤਾਂ ਵੇਖਣ। ਸੋ ਜਿਹੜਾ ਕਾਨੂੰਨ ਉਹ ਮੰਗਦੇ ਪਏ ਨੇ, ਉਹ ਆਪਣੇ ਅੱਖੀਂ ਵੇਖਣ ਕਿ ਕਿੱਦਾਂ ਲਾਗੂ ਹੋ ਰਿਹਾ ਪੰਜਾਬ ਦੇ ਵਿੱਚ। ਸੋ ਇੱਕ ਚੰਗੀ ਭਾਵਨਾ ਸਾਨੂੰ ਮੁੱਖ ਮੰਤਰੀ ਸਾਹਿਬ ਦੀ ਦਿਖੀ ਹੈ ਤੇ ਭਾਈ ਗੁਰਜੀਤ ਸਿੰਘ ਖਾਲਸਾ ਨੇ ਹੁਣ ਥੋੜਾ ਟ੍ਰੀਟਮੈਂਟ ਜੋ ਚਾਹੀਦਾ ਸੀਗਾ ਉਹ ਲੈਣਾ ਸ਼ੁਰੂ ਕੀਤਾ, ਕਿਉਂਕਿ ਬੁਖਾਰ ਵੀ ਹੈ ਉਹਨਾਂ ਨੂੰ, ਬੀਪੀ ਹਾਈ ਹੈ, ਜਿਹੜੀਆਂ ਪਰੇਸ਼ਾਨੀਆਂ ਉਹਨਾਂ ਦੀ ਦਵਾ ਦਾਰੂ ਜਿਹੜੀ ਹੈ ਸ਼ੁਰੂ ਕੀਤੀ ਹੈ। ਹਲਕਾ ਖਾਣਾ ਜਿਹੜਾ ਵਾ, ਕਿਉਂਕਿ ਟਾਈਫਾਈਡ ਚੱਲਦਾ ਪਿਆ, ਹਲਕਾ ਖਾਣਾ ਵੀ ਉਹਨਾਂ ਨੂੰ ਦੇਣਾ ਸ਼ੁਰੂ ਕੀਤਾ ਗਿਆ।
ਭਾਈ ਸਾਹਿਬ, ਤੁਸੀਂ ਕੀ ਸਮਝਦੇ ਹੋ ਵੀ ਇਹ ਫੋਰਤਾ ਮ- ਅ, ਫੋ- ਮੋਰਚਾ ਜਿਹੜਾ ਫਤਿਹ ਹੋ ਗਿਆ ਜੀ?
ਨਹੀਂ ਜੀ, ਅਜੇ ਅਸੀਂ ਇਹਨੂੰ ਫਤਿਹ ਨਹੀਂ ਸਮਝਦੇ। ਫਤਿਹ ਦੇ ਰਾਹ ਤੇ ਕਾਫੀ ਅੱਗੇ ਚੱਲ ਪਿਆ ਜੀ। ਜਿੱਦਾਂ ਟ੍ਰੇਨ ਜਿਹੜੀ ਆ ਉਹ ਪਟਰੀ ਤੇ ਚੜ੍ਹ ਕੇ ਤੇ ਚੱਲ ਪਈ ਹੈ, ਅਜੇ ਮੰਜ਼ਿਲ ਥੋੜੀ ਦੂਰ ਹੈ, ਪਰ ਲੱਗਦਾ ਕਿ ਜਿਸ ਢੰਗ ਦੇ ਨਾਲ, ਜਿਸ ਇੰਟਰਸਟ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਇੰਟਰਫੇਅਰ ਕੀਤਾ ਇਹਦੇ ਮਸਲੇ ਦੇ ਵਿੱਚ, ਕਿਉਂਕਿ ਇੱਕ ਰੋਕ ਜਿਹੀ ਲੱਗੀ ਹੋਈ ਸੀਗੀ, ਜਿਹੜੇ ਪੰਜ ਪੰਜ ਤਰੀਕ ਨੂੰ, ਪੰਜ ਜੂਨ ਨੂੰ ਜਿਹੜੀ ਫਾਈਲ ਮੂਵ ਹੋਈ ਸੀ, ਉਹ ਕਿਤੇ ਰੁਕੀ ਪਈ ਸੀਗੀ, ਉਹਨੂੰ ਉਹਨਾਂ ਬੜੇ ਤੇਜ਼ੀ ਦੇ ਨਾਲ ਅੱਗੇ ਤੋਰਿਆ। ਤੇ ਇਹ ਜਿਹੜਾ ਸਾਨੂੰ ਲੱਗਦਾ ਕਿ ਫਤਿਹ ਹੁਣ ਸਾਡੇ ਕਾਫੀ ਨੇੜੇ ਆ। ਸਤਿਗੁਰ ਸੱਚੇ ਪਾਤਸ਼ਾਹ ਤੇ ਗੁਰੂ ਕੀਆਂ ਸੰਗਤਾਂ ਦੀਆਂ ਅਰਦਾਸਾਂ ਜੋ ਹਨ ਉਹ ਰੰਗ ਲਿਆਉਣਗੀਆਂ, ਗੁਰੂ ਸਾਹਿਬ ਦੀ ਮਿਹਰ ਰੰਗ ਲਿਆਏਗੀ, ਮੋਰਚਾ ਜਲਦੀ ਫਤਿਹ ਹੋਏਗਾ।
ਆ ਸਾਡੀ ਵੀ ਬਾਬਾ ਜੀ ਇੱਕ ਸਿੱਖ ਕੌਮ ਦੇ ਹੋਣ ਦੇ ਨਾਤੇ, ਪੱਤਰਕਾਰ ਹੋਣ ਦੇ ਨਾਤੇ ਇੱਕ ਬੇਨਤੀ ਆ ਭਾਈ ਗੁਰਜੀਤ ਸਿੰਘ ਖਾਲਸਾ ਨੂੰ, ਤੁਸੀਂ ਉਹਨਾਂ ਨੂੰ ਜ਼ਰੂਰ ਕਿਹੋ ਵੀ ਆਪਦਾ ਖਾਣਾ ਪਾਣੀ ਜ਼ਰੂਰ ਖਾਂਦੇ ਰਹਿਣ। ਜੇ ਉਹ ਠੀਕ ਰਹਿਣਗੇ, ਉਹਨਾਂ ਦੀ ਸਿਹਤ ਠੀਕ ਰਹੂਗੀ, ਤਾਂ ਹੀ ਆਪਾਂ ਮੋਰਚਾ ਜਿੱਤ ਸਕਾਂਗੇ।
ਨਹੀਂ, ਬਿਲਕੁਲ ਜੀ, ਉਹ ਤੁਹਾਡੀ ਗੱਲ ਜਿਹੜੀ ਆ ਅਸੀਂ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ। ਵੈਸੇ ਅਸੀਂ ਇਹ ਕਾਰਜ ਸ਼ੁਰੂ ਕਰ ਦਿੱਤਾ, ਉਹਨਾਂ ਵਾਸਤੇ ਹਲਕੀ ਡਾਈਟ ਜਿਹੜੀ ਕਿ ਉਹਨਾਂ ਨੂੰ ਸੂਟੇਬਲ ਰਹੇ, ਜਿਹਦੇ ਨਾਲ ਉਹਨਾਂ ਦੀ ਸਿਹਤ ਵਿਗੜੇ ਵੀ ਨਾ ਤੇ ਥੋੜੀ ਸਿਹਤ ਇੰਪਰੂਵਮੈਂਟ ਵੀ ਹੋਏ, ਕਿਉਂਕਿ ਟਾਈਫਾਇਡ ਦੇ ਵਿੱਚ ਜਿਹੜਾ ਪੇਟ ਆ ਬਹੁਤ ਨਾਜ਼ੁਕ ਹੋ ਜਾਂਦਾ। ਸੋ ਤੁਹਾਡੀਆਂ ਸ਼ੁਭ ਇੱਛਾਵਾਂ ਦੇ ਨਾਲ ਸਾਰੇ ਪੱਤਰਕਾਰ ਭਾਈਚਾਰੇ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜਿਸ ਮੌਕੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਦਾਂ ਹੀ ਇਸ ਨੋਬਲ ਕਾਜ਼ ਦੇ ਵਾਸਤੇ, ਇਸ ਪਵਿੱਤਰ ਕਾਰਜ ਲਈ ਸਾਡੀ ਮਦਦ ਕਰਦੇ ਰਹੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹ ਯਾਰ।